ਕੀ ਪੁੱਛਣਾ ਇਹ ਪੁੱਛਣਾ ਸਾਡੇ ਸਭ ਤੋਂ ਪਹਿਲਾਂ ਤਾਂ ਪਰਿਵਾਰ ਦੇ ਨਾਲ ਮੁਲਾਕਾਤ ਹੋਈ ਇਹਦੇ ਬਾਰੇ ਤਾਂ ਪਰਿਵਾਰ ਨਾਲ ਪਿਆਰ ਹੈ ਔਰ ਅੱਜ ਮੈਂ ਮੰਜੀ ਸਾਹਿਬ ਕਥਾ ਕਰਨ ਆਇਆ ਪਰਿਵਾਰ ਬੈਠਾ ਹੈ ਅਸੀਂ ਗੱਲਾਂ ਬਾਤਾਂ ਕੀਤੀਆਂ ਤੇ ਸਰਕਾਰ ਨੂੰ ਅਸੀਂ ਬਸ ਇਹੋ ਕਹਿਣਾ ਚਾਹੁੰਦੇ ਆ ਕਿ ਸਿੱਖਿਆ ਦਾ ਵਿਤਕਰਾ ਜਿਹੜਾ ਹੈਗਾ ਉਹ ਕਿਸੇ ਕੀਮਤ ਦੇ ਉੱਤੇ ਹੋਣਾ ਨਹੀਂ ਚਾਹੀਦਾ ਔਰ ਹੋ ਰਿਹਾ ਹੈ ਬਾਕੀ ਸਟੇਟਾਂ ਲਈ ਹੋਰ ਨਿਯਮ ਹੈ ਪੰਜਾਬ ਲਈ ਹੋਰ ਨਿਯਮ ਹੈ ਬਾਕੀ ਸਟੇਟਾਂ ਦੇ ਵਿੱਚ ਐਨਐਸਏ ਸਾਲ ਦੀ ਹੈ ਪੰਜਾਬ ਦੇ ਵਿੱਚ 2 ਸਾਲ ਦੀ ਹੈ ਬਿਨਾਂ ਵਜ੍ਹਾ ਭਾਈ ਅਮਰਪਾਲ ਸਿੰਘ ਨੂੰ ਜੇਲ੍ਹ ਦੇ ਵਿੱਚ ਰੱਖਣਾ ਇਹ ਇਹ ਗੈਰਬਾਜ਼ਬ ਹੈ ਇਹ ਨਹੀਂ ਹੋਣਾ ਚਾਹੀਦਾ ਇਹੋ ਅਸੀਂ ਪਰਿਵਾਰ ਨਾਲ ਮਿਲ ਕੇ ਆਪਸ ਦੇ ਵਿੱਚ ਗੱਲਾਂ ਬਾਤਾਂ ਤੇ ਵਿਚਾਰ-ਵਿਮਰਸ਼ ਕੀਤਾ ਹੈਗਾ ਉਹਨਾਂ ਦੇ ਨਤੀਜਿਆਂ ਤੋਂ ਇੱਕ ਦਿਨ ਪਹਿਲਾਂ ਐਕਸਟੈਂਡ ਕਰ ਦਿੱਤੀ ਜਾਂਦੀ ਹੈ ਜਿਹੜੀ ਐਨਐਸਏ ਤੇ ਕੀ ਮੰਚਾ ਤੋਂ ਇਹ ਸਰਕਾਰ ਦੀ ਜਿਹੜੀ ਬਦਨੀਤੀ ਹੈ ਜੀ ਸਰਕਾਰ ਜਿਹੜੀ ਹੈ ਉਹ ਸਿੱਖਾਂ ਨਾਲ ਹਮੇਸ਼ਾ ਹੀ ਧੱਕਾ ਕਰਦੀ ਆਈ ਹੈ ਔਰ ਇਹ ਵੀ ਇੱਕ ਕਿਸਮ ਦਾ ਧੱਕਾ ਹੀ ਹੈ ਕਿ ਇਲੈਕਸ਼ਨ ਤੋਂ ਇੱਕ ਦਿਨ ਪਹਿਲਾਂ ਜਿਹੜਾ ਸਾਲ ਦੀ ਐਨਐਸਏ ਵਧਾ ਦਿੱਤੀ ਜਾਂਦੀ ਹੈ ਇਹ ਧੱਕੇ ਤੋਂ ਵੱਧ ਕੁਝ ਨਹੀਂ ਹੋ ਰਹੀ। ਇਹ ਸਿੱਖਾਂ ਨੂੰ ਐਂ ਲੱਗਦਾ ਸਾਨੂੰ ਅਹਿਸਾਸ ਕਰਾਇਆ ਜਾ ਰਿਹਾ ਹੈ ਕਿ ਸ਼ਾਇਦ ਅਸੀਂ ਦੂਜੇ ਜਾਂ ਤੀਜੇ ਨੰਬਰ ਦੇ ਸ਼ਹਿਰੀ ਆ ਨਿਵਾਸੀ। ਜੇਕਰ ਸੌਚਵਾਈ ਵੀ ਉਹਦੇ ਲਈ ਬਹੁਤ ساری ਜੇ ਸ਼ਰਤਾਂ ਸੀ ਪਰਿਵਾਰ ਨੂੰ ਬੇਵਜਾ ਹਵਾ ਖੜਾ ਕੀਤਾ ਗਿਆ ਹੈ ਫਲਾਨਾ ਨਹੀਂ ਮਿਲ ਸਕਦਾ ਜੀ ਧਮਕਾ ਨਹੀਂ ਮਿਲ ਸਕਦਾ ਜੀ ਉੱਥੇ ਬੜੀ ਟਾਈਟ ਸਕਿਉਰਟੀ ਦੇ ਵਿੱਚ ਲੈ ਕੇ ਜਾਂਦਾ ਇਹ ਇੰਨੇ ਲੱਖ ਲੋਕਾਂ ਦਾ ਜਿਹੜਾ ਕਿੰਨੇ ਲੱਖ ਲੋਕਾਂ ਦਾ ਜਿਹੜਾ ਫਤਵਾ ਜਿਹੜਾ ਹੈਗਾ ਉਹਦਾ ਵੀ ਸਨਮਾਨ ਨਹੀਂ ਕਰ ਰਹੀ ਆਪਣੇ ਆਪ ਨੂੰ ਹਿੰਦੁਸਤਾਨ ਬਹੁਤ ਵੱਡੀ ਦੁਨੀਆ ਦੀ ਜਿਹੜੀ ਹੈ ਡੈਮੋਕ੍ਰੇਸੀ ਅਖਵਾਉਂਦੀ ਹੈ ਤੇ ਜੇ ਡੈਮੋਕ੍ਰੇਸੀ ਕੰਟਰੀ ਹੈ ਤੇ ਫਿਰ ਡੈਮੋਕ੍ਰੈਟਿਕ ਲੀਡਰ ਹੈ ਡੈਮੋਕ੍ਰੈਟਿਕ ਪਾਰਟੀਆਂ ਨੇ ਤੇ ਉਹਨਾਂ ਨੂੰ ਡੈਮੋਕ੍ਰੇਸੀ ਦਾ ਸਤਿਕਾਰ ਸਤਕਾਰ ਕਰਨਾ ਚਾਹੀਦਾ ਤੇ ਡੈਮੋਕ੍ਰੇਸੀ ਦਾ ਸਤਿਕਾਰ ਕਰਦੇ ਆ ਬਿਨਾਂ ਸ਼ਰਤ ਜਿਹੜੀ ਹੈ ਸਿੱਖ ਨੌਜਵਾਨਾਂ ਦੀ ਰਿਹਾਈ ਹੋਣੀ ਚਾਹੀਦੀ ਕੀ ਕੁੱਬਿਆਂ ਦੇ ਵਿੱਚ ਸਿੱਖਾਂ ਨੂੰ ਖਾਸ ਤੌਰ ਤੇ ਦਸਤਾਰ ਧਾਰੀ ਜਿਹੜੇ ਸਿੰਘ ਰਹਿੰਨਾਂ ਨੂੰ ਲੈ ਕੇ ਇੱਕ ਦਹਿਸ਼ਤ ਜਿਹੜੀ ਹੈ ਲੋਕਾਂ ਦੇ ਵਿੱਚ ਬਿਲਕੁਲ ਬਿਲਕੁਲ ਸਾਰੇ ਹਿੰਦੁਸਤਾਨ ਦੇ ਵਿੱਚ ਹੀ ਨੈਰੇਟਿਵ ਸਿਰਜਿਆ ਜਾ ਰਿਹਾ ਹੈ ਕਿ ਸਿੱਖ ਜਿਹੜੇ ਹੈ ਵਕਵਾਦੀ ਹੈ ਸੇਖਾਤਵਾਦੀ ਹੈ ਦੁਨੀਆ ਦੇ ਵਿੱਚ ਸਿੱਖਾਂ ਨੂੰ ਜਿਹੜਾ ਗਲਤ ਢੰਗ ਦੇ ਨਾਲ ਪੇਸ਼ ਕਰਨ ਦਾ ਜਿਹੜਾ ਸਰਕਾਰ ਦਾ ਜਿਹੜਾ ਇਹ ਤੌਰ ਤਰੀਕਾ ਨਜ਼ਰ ਆਉਂਦਾ ਹੈ ਜੀ ਬਿਲਕੁਲ ਇੰਗਲੈਂਡ ਦੇ ਜਿਹੋ ਸਾਹਮਣੇ ਦੇਖੀਂ ਗਿੱਦੀ ਸਿੱਖੀਤੇ ਨੇ ਸਾਨੂੰ ਮਾਣ ਹੈ ਕਿ ਨੌ ਸਾਡੇ ਸਿੱਖ ਜਿਹੜੇ ਨੇ ਇੰਗਲੈਂਡ ਦੀ ਪਾਰਲੀਮੈਂਟ ਦੇ ਵਿੱਚ ਬੈਠੇ ਨੇ ਜਿੱਤ ਕੇ ਆਏ ਨੇ ਸਾਨੂੰ ਮਾਣ ਹੈ ਸਾਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਦੁਨੀਆ ਦੇ ਵਿੱਚ ਸਾਡੇ ਸਿੱਖ ਜਿਹੜੇ ਨੇ ਉਹ ਜਿੱਤ ਰਹੇ ਨੇ ਸਾਹਮਣੇ ਦੇਖੀਂ ਇਹੀ ਹੀ ਇਹੋ ਹੀ ਬਦਕਿਸਮਤੀ ਹੈ ਕਿ ਜੋ ਮਾਨ ਸਨਮਾਨ ਸਾਨੂੰ ਵਿਦੇਸ਼ਾਂ 'ਚ ਮਿਲ ਰਿਹਾ ਵਿਦੇਸ਼ੀ ਪਾਰਲੀਮੈਂਟਾਂ ਦੇ ਵਿੱਚ ਸਾਡੇ ਨੌਜਵਾਨ ਸਿੰਘ ਪਹੁੰਚ ਰਹੇ ਆ ਬੀਬੀਆਂ ਸਾਡੀਆਂ ਪਹੁੰਚ ਰਹੀਆਂ ਭਾਰਤ ਦੇ ਵਿੱਚ ਜੇ ਕੋਈ ਪਹੁੰਚ ਵੀ ਜਾਂਦਾ ਹੈਗਾ ਤੇ ਜੇ ਕੋਈ ਵਖਰੀ ਸੋਰ ਰੱਖਦਾ ਤੇ ਉਸ ਨੂੰ ਐਨਐਸਏ ਲਾ ਕੇ ਜਿਹੜਾ ਹੈਗਾ ਉਹ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਜਾਂਦਾ ਇੱਕ ਪਾਸੇ ਭਾਰਤ ਦੀ ਪਾਰਲੀਮੈਂਟ ਦੇ ਵਿੱਚ ਹਿੰਦੂ ਰਾਸ਼ਟਰ ਜਿੰਦਾਬਾਦ ਕਿਹਾ ਜਾਂਦਾ ਤੇ ਜੇ ਉਹ ਭਾਰਤੀ ਪਾਰਲੀਮੈਂਟ ਦੇ ਵਿੱਚ ਹਿੰਦੂ ਰਾਸ਼ਟਰਵਾਦ ਜਿਹੜਾ ਜਿੰਦਾਬਾਦ ਕਹਿਣ ਵਾਲੇ ਜਿਹੜੇ ਆ ਉਹ ਸਨਮਾਨੇ ਜਾਂਦੇ ਆ ਸਤਿਕਾਰੇ ਜਾਂਦੇ ਆ ਤੇ ਫਿਰ ਜੇ ਸਿੱਖ ਕੋਈ ਨੌਜਵਾਨ ਸਿੱਖ ਰਾਸ਼ਟਰ ਦੀ ਕਰਦੇ ਤੇ ਇਹ ਤੇ ਜੁ ਬੁਰਾ ਕੀ ਆ ਮਾੜਾ ਕੀ ਆ ਸਿੰਘ ਸਾਹਿਬ 2 ਦਿਨ ਪਹਿਲਾਂ ਜਿਹੜੀ ਲੁਧਿਆਣੇ ਦੇ ਵਿੱਚ ਘਟਨਾ ਵਾਪਰੀ ਆ ਇੱਕ ਹਿੰਦੂ ਸ਼ਿਵ ਸੈਨਾ ਦਾ ਜਿਹੜਾ ਲੀਡਰ ਸੀ ਉਹਦੇ ਤੇ ਦੋ ਦੇ ਅੰਗ ਸਿੰਘ ਵਾਲੇ ਹਮਲਾ ਕੀਤਾ ਦੇਖੋ ਮੈਂ ਕਿਸੇ ਹਿੰਸਾ ਦਾ ਹਮਾਇਤੀ ਨਹੀਂ ਆ ਪਰ ਜਿਹੜਾ ਧਾਰਮਿਕ ਤੌਰ ਦੇ ਉੱਤੇ ਬਹੁਤ ਸਾਰੇ ਲੋਕ ਜਿਹੜੇ ਨਫਰਤ ਫਲਾਉਣ ਦਾ ਕਾਰਜ ਕਰ ਰਹੇ ਆ ਚਾਹੇ ਉਹ ਕੋਈ ਵੀ ਹੋਣ ਨਫਰਤ ਫਲਾਉਣ ਦੇ ਲਈ ਕਾਰਜ ਕਰਨਾ ਜਿਹੜਾ ਬਹੁਤ ਮੰਦ ਭਾਗ ਹੈ ਕਿਸੇ ਵੀ ਧਰਮ ਦੇ ਪ੍ਰਤੀ ਧਰਮ ਦੀਆਂ ਮੰਨਤਾਵਾਂ ਦੇ ਪ੍ਰਤੀ ਧਰਮ ਦੀਆਂ ਮਰਿਆਦਾਵਾਂ ਦੇ ਪ੍ਰਤੀ ਗਲਤ ਬੋਲਣਾ ਇਹ ਵੀ ਸ਼ੋਭ ਨਹੀਂ ਕਰਦਾ ਗਜਿੰਦਰ ਸਿੰਘ ਉਹ ਯਾਰ ਮੀਟਿੰਗ ਵਿੱਚ ਤੁਸੀਂ ਫੈਸਲਾ ਲਿਆ ਕਿ 11 ਚ ਇਹਦਾ ਅਨੁਮਾਨ ਕਿੰਨਾ ਜਾਵੇਗਾ ਫਾਰਮੇ ਸਵੀਕਾਰ ਪਰ ਉਹਨੇ ਕਿਹਾ ਕਿ ਉਹ ਆਨੇ ਜਿਹਨਾਂ ਤੋਂ ਪਰਿੰਦਰ ਸਿੰਘ ਜੀ ਆਸ ਕੀਤੀ ਹੈ ਭਾਈ ਗਜਿੰਦਰ ਸਿੰਘ ਜੀ ਦੀ ਜਿਹੜੀ ਹੈ ਅਚਾਲਾਣੇ ਦਾ ਸਾਨੂੰ ਬੜਾ ਵੱਡਾ ਦੁੱਖ ਹੈ ਕਿਉਂਕਿ ਬੜੀ ਵੱਡੀ ਸ਼ਖਸੀਅਤ ਸਨ ਭਾਈ ਗਜਿੰਦਰ ਸਿੰਘ ਜੀ ਔਰ ਉਹਨਾਂ ਦੀ ਕੁਰਬਾਨੀ ਜਿਹੜੀ ਹੈ ਬਹੁਤ ਵੱਡੀ ਹੈ ਉਹਨਾਂ ਨੇ ਜਲਾਵਤ ਨਹੀਂ ਕੱਟੀ ਹੈ ਬਹੁਤ ਲੰਮਾ ਸਮਾਂ ਜਿਹੜਾ ਆਪਣੇ ਪਰਿਵਾਰ ਤੋਂ ਔਰ ਖਾਸ ਤੌਰ ਦੇ ਉਤੇ ਅਸੀਂ ਰੋਜ਼ ਅਰਦਾਸ ਕਰਦੇ ਹਾਂ ਹਰਮੰਦਰ ਸਾਹਿਬ ਦੇ ਦਰਸ਼ਨ ਦیدارਿਆਂ ਦੀ ਨਨਕਾਣਾ ਸਾਹਿਬ ਦੇ ਦਰਸ਼ਨ ਦیدارਿਆਂ ਤੇ ਹਰਮੰਦਰ ਸਾਹਿਬ ਦੇ ਦਰਸ਼ਨ ਦਦਾਰੇ ਤੋਂ ਵਾਂਝੇ ਰਹੇ ਨੇ ਔਰ ਬੜੀ ਹੀ ਜਿਆਦਾ ਜੜੀ ਹੈ ਉਹਨਾਂ ਨੇ ਕੱਲ ਨਾ ਜੜੀ ਹੈ ਕਾਲੀ ਹੈ ਤੇ ਉਹਨਾਂ ਦਾ ਜਿਹੜਾ ਚਲਾਣਾ ਜਿਹੜਾ ਹੈਗਾ ਉਹ ਬੇਵਕਤ ਚਲਾਣਾ ਉਹਦੇ ਨਾਲ ਸਾਨੂੰ ਬੜਾ ਅਫਸੋਸ ਹੈ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਉਹਨਾਂ ਨੂੰ ਮਾਨ ਸਨਮਾਨ ਦਿੱਤਾ ਗਿਆ ਹੋਰ ਸ਼ਖਸੀਅਤਾਂ ਨੂੰ ਵੀ ਦਿੱਤਾ ਗਿਆ ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਮਾਨ ਸਨਮਾਨ ਜਿਹੜੇ ਹੈ ਉਹਨਾਂ ਨੂੰ ਜਿਹੜੇ ਆ ਪਹੁੰਚਾਏ ਜਾਣਗੇ ਏਗਜ਼ੈਂਪਲ ਇੱਕ ਤਰੀਕ ਨੂੰ ਜਿਹੜੀ ਮੀਟਿੰਗ ਹੋਈ ਸੀ ਅਕਾਲ ਤਖਤ ਸਾਹਿਬ ਤੇ ਜਿਹੜੇ ਉਹ ਪਹੁੰਚੇ ਸੀ 바ਗੀ ਤਰ੍ਹਾਂ ਉਹਨਾਂ ਵੱਲੋਂ ਇਹ ਗੱਲ ਕਹੀ ਜਾ ਰਹੀ ਸੀ ਕਿ ਤੁਹਾਨੂੰ ਅਕਾਲੀ ਦਲ ਦਾ ਪ੍ਰਧਾਨ ਜਿਹੜਾ ਬਣਾਉਣ ਦੀ ਗੱਲ ਹੈ ਮੈਂ ਉਹਦੇ ਜਵਾਬ ਦੇ ਦਿੱਤਾ ਸੀਗਾ ਕਿ ਸਮੁੱਚੀ ਪਾਰਟੀ ਜੀ ਕਹਿੰਦੀ ਹੈ ਵਿਚਾਰ ਕਰਾਂਗੇ ਤੁਹਾਡੇ ਬੰਦੀ ਦੀ ਰਾਜਨੀਤੀ ਜਿਹੜੀ ਹੈ ਸ਼ੋਭ